ਮੈਨੂੰ ਲੱਗਦਾ ਸੰਦੀਪ ਕੱਲੀ ਆ। ਸੰਦੀਪ ਨਾਲ ਨਾ ਗੱਲ ਕਰਾਂ ਵੀ ਜੇ ਇਹ ਮੰਮੀ ਨੂੰ ਕਹਿ ਦੇ ਤੇ ਮੈਂ ਪਿੰਡੋਂ ਹੋ ਆਵਾਂ। ਜੇ ਇਹਨਾਂ ਨੇ ਕੰਮ ਸ਼ੁਰੂ ਕਰ ਲਿਆ ਨਾ ਤੇ ਮੇਰੇ ਕੋਲ ਫਿਰ ਨਹੀਂ ਜਾਇਆ ਜਾਣਾ। ਕੀ ਪਤਾ ਇਹਦੇ ਕਿਆ ਮੰਮੀ ਮੰਨ ਜਾਣ। ਸੰਦੀਪ।
ਆ ਜਾ ਜੋਤ।
ਕੀ ਕਹਿੰਦੇ?
ਕੁਝ ਨਹੀਂ, ਵੈਸੇ ਸਕੂਲ ਦਾ ਕੰਮ ਹੀ ਥੋੜਾ ਜਿਹਾ ਉਹ ਕਰਨ ਡਈ।
ਅੱਛਾ ਅੱਛਾ, ਹੋਰ ਅਗਮ ਠੀਕ ਹੈ ਨਾ?
ਅਗਮ ਠੀਕ ਆ।
ਕਿੰਨੇ ਦਿਨ ਹੋ ਗਏ ਉਹਦੇ ਵੱਲ ਧਿਆਨ ਹੀ ਨਹੀਂ ਜਾਣ ਡਿਆ, ਕੰਮ ਕਾਰ 'ਚ ਬਿਜ਼ੀ ਆ ਨਾ।
ਠੀਕ ਆ।
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ। ਪਿੰਡ ਜਾਂਦੀ ਨਾ ਕਿੰਨੇ ਦਿਨ ਹੋ ਗਏ ਆ, ਐਵੇਂ ਡਈ ਆ ਤਰਲੇ ਜੇ ਲੈਣ। ਤੇ ਜੇ ਤੁਸੀਂ ਮੰਮੀ ਨੂੰ ਆਖੋ ਵੀ ਜੋਤ ਨੂੰ ਪਿੰਡ ਜਾਣ ਦਿਓ, ਇਹਨਾਂ ਨੇ ਨਾ ਕੰਮ ਸ਼ੁਰੂ ਕਰ ਲੈਣਾ ਆ ਫਿਰ ਆਪਣਾ, ਤੇ ਮੇਰੇ ਕੋਲ ਫਿਰ ਨਹੀਂ ਜਾਇਆ ਜਾਣਾ। ਤੇ ਮੈਂ ਕਹਿਣ ਡਈ ਹਾਂ ਮੰਮੀ ਨਾ ਮੇਰੇ ਕਿਹਾ ਗੁੱਸਾ ਜਿਹਾ ਕਰਦੇ ਆ, ਮੈਂ ਸਵੇਰ ਦਾ ਕੰਮ ਕਰ ਜੂੰਗੀ, ਸ਼ਾਮੀ ਵੀ ਆ ਕੇ ਕਰ ਲੂੰਗੀ। ਜੇ ਤੁਸੀਂ ਮੰਮੀ ਨੂੰ ਸਮਝਾਓ ਕੀ ਪਤਾ ਮੰਨ ਹੀ ਜਾਣ।
ਜੋਤ, ਮੇਰੀ ਗੱਲ ਸੁਣ, ਇਹ ਤੇ ਹੁਣ ਤੈਨੂੰ ਮੰਮੀ ਨੇ ਹੀ ਭੇਜਣਾ ਵਾ, ਮੈਂ ਥੋੜੀ ਮੰਮੀ ਨੂੰ ਕਹਿ ਸਕਦੀ ਆ। ਜੇ ਮੇਰੇ ਕਹੇ ਤੇ ਮੰਮੀ ਨੇ ਨਾ ਭੇਜਿਆ ਤੇ ਫੇਰ?
ਸੰਦੀਪ, ਤੇਰੀ ਕਿਹੜਾ ਕੋਈ ਗੱਲ ਮੋੜਦੇ ਆ, ਹਰ ਵਾਰੀ ਤੇ ਮੰਨ ਜਾਂਦੇ ਆ। ਤੇ ਜੇ ਤੂੰ ਕਹਿ ਦੇਂਗੀ ਤੇ ਫਿਰ ਕੀ ਹੋ ਜਾਊਗਾ? ਨਾਲੇ ਤੈਨੂੰ ਵੀ ਪਤਾ ਆ ਪਿੰਡ ਜਾਣ ਨੂੰ ਜੀ ਤੇ ਕਰਦਾ ਹੀ ਆ। ਹੁਣ ਮੈਂ ਇੱਥੇ ਕਿੰਨਾ ਚਿਰ ਹੋ ਗਿਆ ਵਾ, ਏਦਾਂ ਲੱਗਦਾ ਵਾ ਜਿਵੇਂ ਕੈਦੀ ਹੋ ਗਈ ਆ। ਮੰਮੀ ਨੂੰ ਮਿਲਣ ਨੂੰ ਬੜਾ ਜੀ ਕਰਨ ਡਿਆ ਵਾ, ਤੇ ਜੇ ਤੂੰ ਮੰਮੀ ਨੂੰ ਕਹਿ ਦੇ ਤੇ ਫਿਰ ਕੀ ਹੋ ਜਾਊਗਾ?
ਮੇਰੀ ਵੀ ਕਿੱਥੇ ਮੰਮੀ ਨੇ ਮੰਨਣੀ ਆ, ਤੂੰ ਆਪੇ ਜਾ ਕੇ ਕਹਿ ਦੇ ਮੰਮੀ ਨੂੰ।
ਮੈਂ ਤੇ ਆਖਿਆ ਸੀ, ਨਹੀਂ ਮੰਨੇ ਉਹ, ਕੰਮ ਤੇ ਸਾਰਾ ਹੀ ਕਰਕੇ ਜਾਣਾ ਸੀ ਤੇ ਆ ਕੇ ਵੀ ਕਰ ਲੈਣਾ ਸੀ। ਚੱਲ
ਤੂੰ ਇੱਕ ਵਾਰੀ ਫੇਰ ਗੱਲ ਕਰ ਲਾ, ਕੋਈ ਗੱਲ ਨੀ, ਸ਼ਾਇਦ ਮੰਨ ਹੀ ਜਾਣ।
ਹੁਣ ਨਹੀਂ ਮੈਂ ਕਰਨੀ, ਮੈਂ ਤੇ ਇੱਕ ਆਸ ਜੀ ਲੈ ਕੇ ਤੇਰੇ ਵੱਲ ਆਈ ਹਾਂ, ਤੂੰ ਵੀ ਮਨਾ ਕਰਤਾ ਵਾ। ਚੱਲ ਕੋਈ ਨਹੀਂ, ਉਹ ਤੇ ਗੱਲਾਂ ਬੜੀਆਂ ਪਾਸੇ ਰਹਿ ਗਈਆਂ। ਅਨਮੋਲ ਨੂੰ ਥੋੜਾ ਬਹੁਤਾ ਪੜ੍ਹਾ ਦਿਆ ਕਰ ਹਾਂ, ਉਹ ਵਿਚਾਰਾ ਨਾ ਸਕੂਲੋਂ ਜਦੋਂ ਆਉਂਦਾ ਵਾ ਨਾ ਥੋੜਾ ਬਹੁਤਾ ਹੀ ਹੁੰਦਾ ਵਾ ਜਿਹੜਾ ਉਹਨੂੰ ਸਮਝ ਨਹੀਂ ਆਉਂਦਾ। ਵੈਸੇ ਉਹ ਬਥੇਰਾ ਚੁਸਤ ਆ, ਸਮਝ ਲੈਂਦਾ ਸਾਰਾ ਆਪੇ।
ਮੇਰੀ ਗੱਲ ਸੁਣ, ਉਹ ਬੜਾ ਸਤਾਉਂਦਾ ਵਾ, ਮੇਰਾ ਜੀ ਨਹੀਂ ਕਰਦਾ ਪੜਾਉਣ ਨੂੰ, ਮੈਂ ਵੀ ਥੱਕੀ ਆਈ ਹੁੰਨੀ ਆ।
ਹਾਏ ਹਾਏ ਸੰਦੀਪ, ਉਹਨੇ ਤੇ ਕਦੀ ਕਿਸੇ ਨੂੰ ਦੁੱਖ ਦਿੱਤਾ ਹੀ ਨਹੀਂ ਹੈਗਾ, ਤੇ ਤੂੰ ਕਹਿੰਦੀ ਆ ਵੀ ਸਤਾਉਂਦਾ ਵਾ। ਤੇਰੇ ਤੋਂ ਪਹਿਲਾਂ ਵੀ ਤੇ ਘਰ ਚ ਰਹਿੰਦਾ।
ਉਹ ਮੁੰਡਾ ਸੁੱਤਾ ਹੋਵੇ ਉਹਨੂੰ ਠਾਲ ਦਿੰਦਾ ਵਾ, ਉਹਨੂੰ ਥੋੜੀ ਬਹੁਤੀ ਨਾ ਅਕਲ ਦਿਆ ਕਰ।
ਵੇਖ ਸੰਦੀਪ, ਉਹਨੂੰ ਮੈਂ ਕ
ਹੁਣ ਨਿਆਣਾ ਤੇ ਉਹ ਹੈ ਨਹੀਂ ਆ, ਸਿਆਣਾ ਵੀ ਹੋਇਆ ਵਾ।
ਸੰਦੀਪ, ਉਹਨੂੰ ਮੈਂ ਕਦੀ ਗਲੀ ਗਵਾਂਢ ਨਹੀਂ ਜਾਣ ਦਿੱਤਾ ਹੈਗਾ ਵੀ ਦੂਜਿਆਂ ਬੱਚਿਆਂ ਲਾਗੇ ਕੀ ਖੇਡੂਗਾ। ਤੇ ਜੇ ਤੂੰ ਉਹਨੂੰ ਆਪਣੇ ਘਰ ਹੀ ਨਹੀਂ ਬੱਚੇ ਲਾਗੇ ਖੇਡਣ ਦੇਣਾ, ਉਹ ਵੀ ਵਿਚਾਰਾ ਕਿੱਥੇ ਜਾਵੇ? ਹੁਣ ਉਹਦਾ ਨਿੱਕਾ ਭਰਾ ਵਾ, ਉਹਨੂੰ ਚਾਅ ਤੇ ਆਉਂਦਾ ਹੀ ਆ।
ਮੈਂ ਖੇਡਣ ਤੋਂ ਨਹੀਂ ਮਨਾ ਕਰਦੀ, ਸੁੱਤੇ ਨੂੰ ਕਿਉਂ ਠਾਲਦਾ ਵਾ? ਉਹਨੂੰ ਵੀ ਪਤਾ ਨਿਆਣਾ ਸੁੱਤਾ ਵਾ।
ਚੱਲ ਕੋਈ ਨਹੀਂ, ਮੈਂ ਤੈਨੂੰ ਸਮਝਾਇਆ ਸੀ ਵੀ ਪੁੱਤ ਏਦਾਂ ਨਹੀਂ ਕਰੀਦਾ ਹੁੰਦਾ, ਫਿਰ ਵੀ ਹੁਣ ਉਹ ਵੀ ਨਿਆਣਾ ਵਾ, ਕੱਲ ਨੂੰ ਅਗਮ ਨੇ ਵੀ ਤੇ ਸਿਆਣਾ ਹੋਣਾ ਹੀ ਆ। ਤੇ ਫਿਰ ਕੀ ਆ ਜੇ ਦੋਵਾਂ ਭਰਾਵਾਂ ਦਾ ਪਿਆਰ ਬਣ ਜੂਗਾ। ਨਾਲੇ ਨਾ ਉਹਦੇ ਸਾਹਮਣੇ ਨਾ ਖਿਜਿਆ ਨਾ ਕਰ। ਉਹ ਮੈਨੂੰ ਦੱਸਣ ਡਿਆ ਸੀ, ਕਹਿੰਦਾ ਮੰਮੀ ਚਾਚੀ ਮੇਰੇ ਤੇ ਖਿਜਦੇ ਆ। ਮੈਂ ਤੇ ਉਹਨੂੰ ਇਹੀ ਸਮਝਾਉਂਦੀ ਆ ਵੀ ਪੁੱਤ ਵੱਡਿਆਂ ਅੱਗੇ ਬੋਲੀਦਾ ਨਹੀਂ ਆ। ਹੋਰ ਚਾਰ ਸਾਲ ਆ ਜਦੋਂ ਉਹਨੂੰ ਸਾਰੀ ਸਮਝ ਆ ਜਾਣੀ ਆ, ਤੇ ਮੈਂ ਨਹੀਂ ਚਾਹੁੰਦੀ ਕੱਲ ਨੂੰ ਉਹ ਤੁਹਾਡੇ ਅੱਗੇ ਬੋਲੇ ਤੇ ਲੋਕੀ ਤਮਾਸ਼ਾ ਵੇਖਣ।
ਤੈਨੂੰ ਵੀ ਪਤਾ ਵਾ ਕਿ ਉਹ ਨਿੱਕਾ ਕਿੰਨਾ ਸਤਾਉਂਦਾ, ਬਾਅਦ ਚ ਸੁੱਤੇ ਨੂੰ ਉਹਨੂੰ ਠਾਲਣ ਡਿਆ ਸੀ। ਤੈਨੂੰ ਵੀ ਪਤਾ ਵਾ, ਮੈਨੂੰ ਤਾਂ ਹੀ ਖਿੱਚ ਚੜਦੀ ਉੱਤੇ ਜਦੋਂ ਇਦਾਂ ਦੇ ਕੰਮ ਕਰਦਾ ਵਾ। ਕੱਲ ਨੂੰ ਉਹਨੇ ਸਿਆਣਾ ਹੋਣਾ ਵਾ, ਪਿਓ ਅੱਗੇ ਵੀ ਇਦਾਂ ਬੋਲੂਗਾ।
ਵੇ ਸੰਦੀਪ, ਅਸੀਂ ਤੇ ਉਹਨੂੰ ਇਦਾਂ ਦੇ ਸੰਸਕਾਰ ਨਹੀਂ ਦੇਣ ਦੇ ਹੈਗੇ ਵੀ ਉਹ ਤੁਹਾਡੇ ਅੱਗੇ ਬੋਲੇ ਜਾਂ ਇਹਨਾਂ ਅੱਗੇ ਬੋਲੇ ਜਾਂ ਮੰਮੀ ਜੀ ਹੁਣਾਂ ਨੂੰ ਕੋਈ ਗੱਲਬਾਤ ਕਰੇ। ਤੇ ਮੈਨੂੰ ਅਨਮੋਲ ਦਾ ਇੰਨਾ ਪਤਾ ਵਾ ਵੀ ਉਹ ਬਿਨਾਂ ਵਜ੍ਹਾ ਕਿਸੇ ਨੂੰ ਕੋਈ ਤੰਗੀ ਨਹੀਂ ਦਿੰਦਾ ਹੈਗਾ। ਜੇ ਵਿਚਾਰੇ ਨੇ ਰੋਟੀ ਖਾਣੀ ਆ, ਉਹ ਵੀ ਆਪੇ ਫੜ ਕੇ ਖਾ ਲੈਂਦਾ, ਨਾ ਤੁਹਾਨੂੰ ਕਦੀ ਤੰਗੀ ਦਿੱਤੀ ਨਾ ਮੰਮੀ ਨੂੰ ਦਿੱਤੀ। ਪੜ੍ਹਨ ਵੱਲੋਂ ਹੀ ਕਹਿੰਦਾ ਵਾ। ਜੇ ਤੁਹਾਨੂੰ ਥੋੜਾ ਬਹੁਤਾ ਉਹਨੂੰ ਸਮਝਾਉਣਾ ਆਉਂਦਾ ਵਾ, ਸਮਝਾ ਦੋਗੇ ਤੇ ਕੀ ਹੋਊਗਾ? ਸਕੂਲ 'ਚ ਵੀ ਤੇ ਇੰਨੇ ਬੱਚਿਆਂ ਨੂੰ ਸਮਝਾਉਂਦੇ ਹੀ ਜੇ, ਘਰ ਦੇ ਵਿੱਚ ਉਹ ਸਮਝ ਜੂਗਾ। ਤੇ ਜੇ ਮੈਂ ਬਾਹਰ ਟਿਊਸ਼ਨ ਭੇਜਿਆ ਨਾ, ਫਿਰ ਵੀ ਲੋਕਾਂ ਸੌ ਸੌ ਗੱਲਾਂ ਕਰਨੀਆਂ ਵਾ ਵੀ ਘਰਦਿਆਂ ਨੂੰ ਤੇ ਕਹਿੰਦੇ ਨਹੀਂ ਹੈਗੇ। ਤੇ ਜੇ ਮਾੜਾ ਮੋਟਾ ਸਮਝਾ ਦੇਂਗੀ, ਤੇਰਾ ਕੀ ਜਾਂਦਾ ਵਾ?
ਚੱਲ ਕੋਈ ਗੱਲ ਨਹੀਂ, ਵੇਖੀ ਜਾਊਗੀ ਜਦੋਂ ਪੜਾਉਣ ਦੀ ਵਾਰੀ ਆਊਗੀ। ਜਾ ਆਪਣਾ ਕੰਮ ਕਰ ਲਾ, ਮੈਨੂੰ ਵੀ ਥੋੜਾ ਜਿਹਾ ਕੰਮ ਵਾ।
ਨਿਆਣਿਆਂ 'ਚ ਵਿਤਕਰਾ ਨਾ ਕਰਿਆ ਕਰ ਸੰਦੀਪ, ਏਦਾਂ ਗੱਲਾਂ ਬੜੀਆਂ ਵੱਡੀਆਂ ਹੋ ਜਾਂਦੀਆਂ ਵਾ।
ਵੱਡੀ ਆਈ ਮੈਨੂੰ ਸਮਝਾਉਣ, ਏਦਾਂ ਕਰ ਲਿਆ ਕਰ, ਓਦਾਂ ਕਰ ਲਿਆ ਕਰ। ਮੈਨੂੰ ਨਹੀਂ ਪਤਾ ਭਲਾ ਕਿੱਦਾਂ ਕਰਨਾ ਕੰਮ। ਪੜ੍ਹਾ ਦੇ ਉਹਨੂੰ, ਮੈਂ ਤਾਂ ਨਹੀਂ ਪੜਾਉਣਾ ਉਹਨੂੰ। ਉਦਾਂ ਤੇ ਬੜਾ ਸਮਝਾਉਣ ਡਈ, ਆਪੇ ਪੜ੍ਹਾ ਲਿਆ ਕਰ।
ਮੈਂ ਤੇ ਸੋਚਿਆ ਸੀ ਵੀ ਇਹ ਮੰਮੀ ਨੂੰ ਕਹਿ ਦੂਗੀ, ਇਹ ਤੇ ਅੱਗੋਂ ਮੈਨੂੰ ਹੋਰ ਹੀ ਗੱਲਾਂ ਸੁਣਾਉਂਦੀ ਆ। ਚੱਲ ਕੋਈ ਨਹੀਂ, ਹੁਣ ਨਹੀਂ ਮੈਂ ਮੰਮੀ ਨੂੰ ਕਹਿਣਾ, ਉਹਨਾਂ ਕਿਹੜਾ ਮੈਨੂੰ ਪਿੰਡ ਜਾਣ ਦੇਣਾ ਵਾ। ਆਪੇ ਇਹ ਗੱਲ ਕਰਨਗੇ ਤੇ ਜਦੋਂ ਟਾਈਮ ਹੋਊਗਾ ਤੇ ਲੈ ਜਾਣਗੇ। ਇੱਕ ਦਿਨ ਪਿੰਡ ਜਾਊਂਗੀ ਤੇ ਫਿਰ ਛੇ ਮਹੀਨੇ ਗੱਲਾਂ ਸੁਣਨੀਆਂ ਪੈਣਗੀਆਂ।
ਜੋਤ, ਕਿੰਨਾ ਕੁ ਕੰਮ ਹੋਰ?
ਬਸ ਹੋ ਗਿਆ ਜੀ, ਥੋੜਾ ਹੀ ਰਹਿ ਗਿਆ। ਮੈਂ ਕਿਹਾ ਇੰਨਾ ਕੁ ਕਰਦਾ।
ਮੇਰੀ ਗੱਲ ਸੁਣੋ।
ਹਾਂਜੀ।
ਪੱਠਿਆਂ ਦਾ ਤਾਂ ਮੇਰਾ ਸਾਰਾ ਨਿਬੜ ਗਿਆ ਵਾ।
ਅੱਛਾ।
ਹੁਣ ਵੱਢਣੇ ਆ ਤੇ ਮੇਰਾ ਤਾਂ ਥੋੜੀ ਤਰੇਲ ਲੱਥਦੀ ਆ ਨਾ ਤੇ ਫੇਰ ਵੱਢਣਾ।
ਆਹੋ, ਠੰਡ 'ਚ ਹੀ ਆ।
ਤੇ ਉਹ ਮੈਂ ਤੁਹਾਡੇ ਨਾਲ ਕੀਤੀ ਨਾ ਗੱਲ ਵੀ ਲਵਲੀ ਕਹਿੰਦਾ ਵੀ ਟਰੈਕਟਰਾਂ ਦਾ ਕੰਮ ਸ਼ੁਰੂ ਕਰ ਲਓ।
ਹਾਂਜੀ।
ਤੇ ਮੇਰਾ ਇਰਾਦਾ ਵਾ ਵੀ ਚੱਲ ਦੋ ਚਾਰ ਪੈਸੇ ਕਿਸੇ ਪਾਸੇ ਆਉਂਦੇ ਰਹਿਣਗੇ ਨਾ ਤੇ ਵਧੀਆ ਹੀ ਆ। ਤੇ ਕਿੱਦਾਂ ਫਿਰ ਮੈਂ ਕਰ ਲਾਂ ਸ਼ੁਰੂ?
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰ ਲਓ, ਕੰਮ ਤੇ ਕਰਨਾ ਹੀ ਪੈਣਾ ਕੋਈ ਨਾ ਕੋਈ। ਇਹ ਆ ਵੀ ਕੋਈ ਕੰਮ ਕਰਦੇ ਹੋਵਾਂਗੇ, ਕੋਈ ਨਾ ਕੋਈ ਪੈਸਾ ਆਊਗਾ। ਹੁਣ ਤੁਹਾਨੂੰ ਪਤਾ ਆ ਖਰਚੇ ਤੇ ਬਥੇਰੇ ਆ, ਗਾਂ ਗਾਂ ਮੁੰਡਾ ਵੀ ਸਿਆਣਾ ਹੋਣ ਡਿਆ ਵਾ, ਸੌ ਲੋੜਾਂ ਹੁੰਦੀਆਂ ਘਰ 'ਚ।
ਹੂੰ ਮੈਂ ਇਦਾਂ ਕਰਦਾ ਵਾਂ, ਲਵਲੀ ਅੱਜ ਛੁੱਟੀ ਤੇ ਹੀ ਆ ਤੇ ਮੈਂ ਉਹਦੇ ਨਾਲ ਜਾਣਾ, ਬੰਬੀ ਤੇ ਗਿਆ ਵਾ, ਤੇ ਉਹਦੇ ਨਾਲ ਕਰਦਾ ਵਾਂ ਗੱਲ। ਉਹਨੂੰ ਕਹਿਣਾ ਵਾਂ ਵੀ ਠੀਕ ਆ, ਮੇਰਾ ਮਨ ਬਣ ਗਿਆ ਤੇ ਤੂੰ ਮੇਰਾ ਕਰਾ ਸ਼ੁਰੂ ਕੰਮ। ਜੇ ਥੋੜੀ ਬਹੁਤੀ ਪੈਸਿਆਂ ਦੀ ਮਦਦ ਹੋਊਗੀ ਤੇ ਉਹਨੂੰ ਪੁੱਛ ਲੂੰਗਾ, ਮੈਂ ਘਰਦਿਆਂ ਨੂੰ ਨਹੀਂ ਕਹਿਣਾ ਹੈਗਾ।
ਨਹੀਂ ਨਹੀਂ, ਕਹਿਣਾ ਕਿਉਂ ਵਾ, ਘਰ ਦੇ ਤੇ ਆਪਣੇ ਪੈਸੇ ਮੰਗਣ ਦੇ ਆ ਤੇ ਅਸੀਂ ਇਹਨਾਂ ਨੂੰ ਕਿਉਂ ਕਹਿਣਾ ਵਾ, ਮੁੜ ਕੇ ਸੌ ਸੌ ਗੱਲ ਸੁਣਾਉਣਗੇ। ਇਹ ਆ ਵੀ ਸਾਡਾ ਕੰਮ ਤੁਰਿਆ ਹੋਊਗਾ ਨਾ, ਫਿਰ ਇਹ ਹੁੰਦਾ ਵਾ ਵੀ ਦੁੱਧ ਦੇ ਪੈਸੇ ਤੇ ਆਉਣੇ ਹੀ ਆ ਤੇ ਦੂਜੇ ਪਾਸਿਓਂ ਵੀ ਕੋਈ ਨਾ ਕੋਈ ਕਮਾਈ ਦਾ ਸਾਧਨ ਹੈਗਾ ਆ।
ਹੂੰ ਤੁਸੀਂ ਇਦਾਂ ਕਰੋ, ਆ ਥੱਪੜ ਉੱਤੇ ਪਏ ਰਹਿਣ ਦਿਓ, ਸੁੱਕ ਜਾਣਗੇ।
ਅੱਛਾ।
ਤੇ ਤੁਸੀਂ ਝਾੜੂ ਫੇਰ ਕੇ ਘਰ ਆ ਜਾਓ ਤੇ ਮੈਂ ਲਵਲੀ ਨਾਲ ਹੋ ਕੇ ਆ ਗਿਆ।
ਜਾਓ ਹੋ, ਮੈਂ ਇੰਨੀ ਕੁ ਸਫਾਈ ਕਰਦਾ।
ਗੱਲ ਤੇ ਮੈਂ ਤੁਹਾਡੀ ਤੇ ਗੌਰ ਕੀਤਾ ਸੀਗਾ, ਪਰ ਹੁਣ ਇਹ ਆ ਵੀ ਲੋਕਾਂ ਨੂੰ ਪਤਾ ਵੀ ਤੇ ਹੋਣਾ ਚਾਹੀਦਾ ਵਾ ਵੀ ਇਹ ਕੰਮ ਕਰਦਾ।
ਅੱਛਾ। ਓਏ ਓਹੋ, ਤੂੰ ਕਿਉਂ ਟੈਨਸ਼ਨ ਲੈਣ ਡਿਆ ਵਾਂ? ਵੀਹਾਂ ਜਾਣਿਆਂ ਨੂੰ ਤਾਂ ਕੱਲ ਦਾ ਮੈਂ ਕਹਿ ਤਾ ਖਰੇ ਇਹੋ ਕੰਮ ਵਾਸਤੇ ਹੀ ਵੀ ਜੋਬਨ ਨੇ ਕੰਮ ਖੋਲਣਾ ਵਾ ਤੇ ਟਰੈਕਟਰ ਬਾਹਰ ਨਹੀਂ ਜਾਣਾ ਚਾਹੀਦਾ ਕੋਈ ਵੀ।
ਅੱਛਾ।
ਤੂੰ ਕਾਹਲੀ ਟੈਨਸ਼ਨ ਲੈਣ ਡਿਆ ਵਾ?
ਟੈਨਸ਼ਨ ਮੈਨੂੰ ਇੱਕ ਨਹੀਂ ਨਾ ਹੈਗੀ, ਬੜੀਆਂ ਟੈਨਸ਼ਨਾਂ ਵਾ।
ਹੂੰ
ਪਹਿਲਾਂ ਮੈਂ ਦੁਕਾਨ ਦਾ ਸੋਚਣ ਡਿਆ ਸੀ, ਪਰ ਫਿਰ ਮੈਂ ਸੋਚਿਆ ਵੀ ਸਾਡੇ ਕੋਲ ਤੇ ਪੁਰਾਣਾ ਘਰ ਵੀ ਹੈਗਾ ਵਾ, ਕੰਮ ਤੇ ਅਸੀਂ ਉੱਥੇ ਵੀ ਕਰ ਸਕਦੇ ਆ।
ਆਹੋ। ਆਹੋ, ਉਹ ਵੀ ਬੜਾ ਵਧੀਆ ਤੁਹਾਡਾ। ਹਾਂ, ਨਾਲੇ ਗਲੀ ਵੀ ਖੁੱਲੀ ਆ ਉਹ।
ਕਿੱਡੀ ਕੁ ਗੱਲ ਵਾ, ਗਲੀ ਵੀ ਖੁੱਲੀ ਆ, ਗਲੀ ਚੋਂ ਲਿਆ ਕੇ ਸਿੱਧਾ ਅੰਦਰ ਲਾਇਆ ਤੇ ਬੇਸ਼ੱਕ ਰਾਤੀ ਕੰਮ ਕੀਤਾ, ਦਿਨੇ ਕੀਤਾ, ਜਦੋਂ ਮਰਜ਼ੀ ਕੀਤਾ।
ਆਹੋ। ਹੋਰ ਜਦੋਂ ਮਰਜ਼ੀ ਕੀਤਾ। ਦੁਕਾਨ ਦਾ ਤੇ ਇਹ ਆ ਨਾ, ਫਿਰ ਰਾਤ ਨੂੰ ਬੰਦ ਕਰਕੇ ਆਉਣੀ ਪਿਆ ਕਰਨੀ।
ਹਾਂ, ਤੇ ਇਹਦੇ ਵਿੱਚ ਇਹ ਆ ਜੇ ਘਰ ਕਰਾਂਗੇ ਤੇ ਕਿਸੇ ਨੂੰ ਕਿਰਾਇਆ ਦੇਣ ਦੀ ਲੋੜ ਨਹੀਂ, ਹਨਾ?
ਹਾਂ, ਆ ਵੀ ਬਚ ਜਾਣਾ।
ਤੇ ਨਾਲੇ ਭਾਵੇਂ ਰਾਤੀ ਕਰੋ, ਦਿਨੇ ਕਰੋ, ਜਦੋਂ ਜੀ ਕੀਤਾ ਆ ਕੇ ਕੰਮ ਕੀਤਾ ਤੇ ਮੁੜ ਕੇ ਸੌਂ ਗਏ ਭਾਵੇਂ।
ਤੂੰ ਕੰਮ ਦੀ ਨਾ ਟੈਨਸ਼ਨ ਲੈ, ਤੂੰ ਆਪ ਮਨਾ ਕਰਿਆ ਕਰਨਾ ਵਾ।
ਉਹ ਨਹੀਂ ਭਰਾ, ਮੈਂ ਮਨਾ ਨਹੀਂ ਕਰਦਾ, ਬਸ ਮਹਾਰਾਜ ਇੰਨਾ ਕੁ ਕੰਮ ਦੇ ਦੇਣ ਵੀ ਮੇਰਾ ਚੱਲਦਾ ਰਹੇ ਸਰਕਲ।
ਓ ਯਾਰ ਤੂੰ ਮੇਰੀ ਗੱਲ ਸੁਣ, ਪਿੰਡ 'ਚ ਹੁਣ ਨਵੇਂ ਟਰੈਕਟਰ ਕਿੰਨੇ ਕੁ ਵਾ? ਆ ਜਾ ਕੇ ਦਸ ਪੰਦਰਾਂ ਹੋਣਗੇ ਤੇ ਹਰ ਘਰ 'ਚ ਹੈਗਾ ਵਾ ਹੁਣ, ਤੇ ਕੋਈ ਨਾ ਕੋਈ ਤੇ ਹੋਇਆ ਰਹਿੰਦਾ ਵਾ।
ਹੂੰ ਹੂੰ ਆਹ ਟੁੱਟ ਭੱਜ ਤੇ ਚੱਲਦੀ ਰਹਿੰਦੀ ਆ।
ਉਹੋ ਤੇ ਗੱਲ ਵਾ, ਤੂੰ ਨਾ ਟੈਨਸ਼ਨ ਲੈ ਕੰਮ ਦੀ, ਕੰਮ ਬੜਾ, ਤੂੰ ਇੱਕ ਵਾਰੀ ਤਿਆਰੀ ਕਰ ਬਸ।
ਮੈਂ ਨਾ ਉਦਾਂ ਜੇ ਘਰਦਿਆਂ ਨਾਲ ਗੱਲ ਨਹੀਂ ਕੀਤੀ, ਸਿਰਫ ਜੋਤ ਨੂੰ ਹੀ ਪਤਾ ਵਾ।
ਹਾਂ। ਅੱਛਾ।
ਅੱਜ ਵੀ ਸਵੇਰੇ ਅਸੀਂ ਬੈਠੇ ਹਾਂ ਤੇ ਮੈਂ ਉਹਨੂੰ ਕਹਿਣ ਡਿਆ, ਮੈਂ ਕਿਹਾ ਵੀ ਕਿੱਦਾਂ ਵੀ ਕਰੀਏ ਕੰਮ ਸ਼ੁਰੂ ਕਿ ਨਹੀਂ?
ਹੂੰ ਹੂੰ ਕੀ ਆਂਦੇ?
ਉਹਨੇ ਕੀ ਕਹਿਣਾ ਵਿਚਾਰੀ ਨੇ, ਉਹ ਤੇ ਬਥੇਰਾ ਸਾਥ ਦਿੰਦੀ ਆ। ਉਹਨੇ ਨਹੀਂ ਲੈ ਵੀ ਕਦੀ ਵੀ ਮੈਨੂੰ ਇਹ ਗੱਲ ਆਖੀ ਕਿ ਤੁਸੀਂ ਕੋਈ ਕੰਮ ਨਹੀਂ ਕਰਦੇ ਜਾਂ ਕਿੱਦਾਂ।
ਹੂੰ ਹੂੰ
ਜਿੱਦਾਂ ਮੈਂ ਕਹਿਤਾ ਨਾ ਉਦਾਂ ਹੀ ਮੰਨ ਜਾਂਦੀ ਹੈ।
ਉਹ ਗੱਲ ਪਤਾ ਕੀ ਆ ਜੋਬਨ, ਜਿਹਨੇ ਮਾੜਾ ਟਾਈਮ ਵੇਖਿਆ ਹੋਏ ਨਾ ਮਗਰ, ਉਹ ਨੀਗਾ ਕਰਦਾ ਇਦਾਂ ਵੀ ਮੈਨੂੰ ਉਹ ਵੀ ਲਿਆ ਦੇ, ਉਹ ਵੀ ਲਿਆ ਦੇ।
ਹੂੰ
ਤੂੰ ਇਹ ਸ਼ੁਕਰ ਕਰ ਵੀ ਤੇਰਾ ਸਾਥ ਦਿੰਦੀ ਆ ਉਹ।
ਬਿਲਕੁਲ ਬਿਲਕੁਲ।
ਆਹੋ।
ਮੈਂ ਉਹਦੇ ਨਾਲ ਗੱਲ ਕੀਤੀ ਤੇ ਮੈਨੂੰ ਕਹਿਣ ਡੇ ਸੀਗੇ, ਉਹਨਾਂ ਹੀ ਸਲਾਹ ਦਿੱਤੀ ਸੀ, ਕਹਿੰਦੇ ਵੀ ਪੁਰਾਣੇ ਘਰ ਕਰ ਲਿਆ ਕਰਾਂਗੇ ਕੰਮ।
ਅੱਛਾ। ਆਹੋ,
ਤੇ ਮੈਂ ਤਾਂ ਕਰਕੇ ਤੁਹਾਡੇ ਵੱਲ ਆਇਆ ਵਾਂ ਵੀ ਹੁਣ ਫਿਰ ਕਰ ਕਰ ਦਿੰਦੇ ਸ਼ੁਰੂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਤੂੰ ਜਿੱਦਣ ਤਿਆਰੀ ਕਰ ਲੇਗਾ ਨਾ ਆਪਣੀ, ਤੇ ਤੂੰ ਮੈਨੂੰ ਦੱਸ ਦੀ, ਮੈਂ ਹੋਰ ਵੀ ਬੰਦਿਆਂ ਨੂੰ ਫੋਨ ਕਰ ਦੂੰਗਾ।
ਹੂੰ ਹੂੰ ਬਸ ਮੈਂ ਤਾਂ ਇਹੋ ਹੀ ਕਹਿਣ ਡਿਆ ਵਾਂ ਵੀ ਮਹਾਰਾਜ ਮੇਰਾ ਸਰਕਲ ਚਲਾ ਦੇ ਇੱਕ ਵਾਰੀ, ਫੇਰ ਨਹੀਂ ਕੋਈ ਟੈਨਸ਼ਨ।
ਉਹ ਸਾਰਾ ਕੁਝ ਹੋ ਜਾਣਾ ਵਾ, ਪੈਸੇ ਧੇਲੇ ਦੀ ਵੀ ਟੈਨਸ਼ਨ ਨਾ ਲੈ ਤੂੰ, ਜਦੋਂ ਮੈਂ ਤੇਰੇ ਨਾਲ ਹੈਗਾ ਫੇਰ ਕਾਹਦੀ ਗੱਲ ਵਾ। ਤੇ ਉਹ ਨੌਕਰੀ ਵਾਲੇ ਦਾ ਸੁਣਾ, ਉਹਦਾ ਕਿੱਦਾਂ?
ਨੌਕਰੀ ਵਾਲੇ ਦਾ ਕੀ ਸੁਣਾਵਾਂ, ਤਿਆਰ ਹੋ ਕੇ ਸਵੇਰੇ ਸਵੇਰੇ ਚੱਲ ਜਾਂਦੇ ਆ।
ਹਾਂ। ਅੱਛਾ।
ਅੱਜ ਸਵੇਰੇ ਫੇਰ ਰਫੜ ਪਾਇਆ ਸੀਗਾ।
ਉਹ ਕਾਹਦਾ?
ਉਹਨਾਂ ਦੀਆਂ ਜਾਣ ਦੋ ਗੱਲਾਂ, ਅਸੀਂ ਮਾੜਾ ਜਿਹਾ ਕਿਤੇ ਨਾਂ ਲੈਂਦੇ ਆ।
ਹੂੰ
ਹੁਣ ਯਾਰ ਜੋਤ ਨੂੰ ਛੇ ਮਹੀਨੇ ਹੋ ਗਏ ਪਿੰਡ ਗਈ ਨੂੰ, ਤੇ ਜਦੋਂ ਨਾਂ ਲੈਣਾ ਵਾ ਉਦੋਂ ਕਹਿ ਦੇਣਾ ਅਸੀਂ ਕਿਤੇ ਜਾਣਾ ਵਾ, ਆਹ ਕੰਮ ਰਹਿ ਗਿਆ, ਉਹ ਕੰਮ ਰਹਿ ਗਿਆ।
ਅੱਛਾ।
ਹੁਣ ਬੰਦਾ ਪੁੱਛੇ ਕੰਮ ਦਾ ਤੇ ਘਾਟਾ ਵਾਧਾ ਕਰਕੇ ਹੀ ਜਾਈਦਾ ਕਿਤੇ।
ਯਾਰ ਕੰਮ ਆ ਜਾ ਕੇ ਧਾਰਾਂ ਹੀ ਆ, ਤੇ ਉਹ ਤੇ ਮੇਰੇ ਹਿਸਾਬ ਨਾਲ ਅੰਕਲ ਹੁਣੀ ਵੀ ਕੱਢ ਲੈਂਦੇ।
ਡੈਡੀ ਤੇ ਕਹਿੰਦੇ ਆ ਵੀ ਮੈਂ ਕਰਦਿਆ ਕਰੂੰਗਾ, ਘਰਦੇ ਨਹੀਂ ਨਾ ਜਾਂਦੇ ਦੇ ਪੇਸ਼ ਗਏ ਪਾਸੇ, ਉਹ ਕਹਿੰਦੇ ਆ ਵੀ ਨਹੀਂ।
ਹਾਂ, ਚੱਲ ਯਾਰ ਉਹਦਾ ਵੀ ਤੇ ਜੀ ਕਰਦਾ ਹੀ ਆ ਵਿਚਾਰੀ ਦਾ ਜਾਣ ਨੂੰ ਹੁਣ।
ਮੇਰਾ ਇਰਾਦਾ ਵਾ ਵੀ ਕੰਮ ਸ਼ੁਰੂ ਹੁੰਦਾ ਵਾ ਨਾ ਤੇ ਫਿਰ ਜਾਵਾਂਗੇ, ਹੋ ਕੇ ਆਵਾਂਗੇ।
ਆਹ, ਤੇ ਕੋਈ ਗੱਲ ਨਹੀਂ, ਤੂੰ ਗੱਡੀ ਲੈ ਜੀ ਮੇਰੇ ਵਾਲੀ।
ਉਹ ਨਹੀਂ, ਗੱਡੀ ਮੈਂ ਕੀ ਖੜਨੀ ਆ।
ਓਹੋ ਤੂੰ ਲੈ ਜੀ। ਹਾਂ, ਨਾਲੇ ਹੁਣ ਠੰਡ ਦਾ ਮੌਸਮ ਆ।
ਉਹ ਨਹੀਂ ਨਹੀਂ, ਗੱਡੀ ਯਾਰ ਕਿੱਥੇ ਮੈਂ ਮੰਗਦਾ ਫਿਰੂੰਗਾ। ਕੋਈ ਨਹੀਂ, ਮੈਂ ਚੱਲ ਜਾਣਾ ਸਕੂਟਰੀ ਤੇ, ਕੋਈ ਗੱਲ ਨਹੀਂ।
ਮੈਂ ਤੈਨੂੰ ਕਦੋਂ ਕਿਹਾ ਮੰਗਣੀ ਆ? ਤੈਨੂੰ ਮੈਂ ਆਪ ਦੇ ਕੇ ਜਾਊਂਗਾ ਯਾਰ, ਤੂੰ ਮੈਨੂੰ ਦੱਸ ਦੇਈਂ ਬਸ।
ਉਹ ਨਹੀਂ, ਹੁਣ ਜੇ ਆਪਣਾ ਝੱਗਾ ਚੁੱਕੀਏ ਤੇ ਢਿੱਡ ਨੰਗਾ ਹੁੰਦਾ ਵਾ।
ਓਏ ਆਹੋ, ਉਹ ਤੇ ਹੈ ਹੀ ਆ।
ਮੁੰਡੇ ਨੂੰ ਵੀ ਪੜਾਉਣ ਚ ਬੜੀ ਆਨਾਕਾਨੀ ਕਰਦੇ ਆ।
ਅੱਛਾ।
ਹੋਰ ਕੀ, ਪਹਿਲਾਂ ਇਹੋ ਗੱਲ ਹੋਈ ਸੀ ਸਾਡੇ 'ਚ ਬਹਿ ਕੇ ਵੀ ਚੱਲ ਮੁੰਡਾ ਤੁਸੀਂ ਪੜ੍ਹਾਈ ਜਾਓ, ਵੀ ਟਿਊਸ਼ਨ ਹੀ ਪੜ੍ਹਾਉਣੀ ਆ, ਫੀਸਾਂ ਫੂਸਾਂ ਸਾਰੀਆਂ ਮੈਂ ਆਪ ਹੀ ਭਰਨੀਆਂ ਹੁੰਦੀਆਂ।
ਅੱਛਾ। ਆਹੋ।
ਤੇ ਪਰ ਨਹੀਂ, ਜੇ ਮਾੜੀ ਜਿਹੀ ਉਹਨੇ ਕੋਈ ਗੱਲ ਪੁੱਛ ਲੈਂਦਾ ਵਾ, ਅੱਗੋਂ ਪੈਂਦੀ ਆ ਸੰਦੀਪ ਉੱਡ ਕੇ।
ਹੂੰ ਹੂੰ ਉਹ ਚੱਲ ਕੋਈ ਗੱਲ ਨਹੀਂ, ਰੱਬ ਤੇ ਤੈਨੂੰ ਯਕੀਨ ਹੈਗਾ ਵਾ ਨਾ?
ਰੱਬ ਤੇ ਇਹਤੇ ਯਕੀਨ ਵਾ।
ਤੂੰ ਟੈਨਸ਼ਨ ਨਾ ਲੈ, ਦਿਨ ਫਿਰਦਿਆਂ ਟਾਈਮ ਨਹੀਂ ਲੱਗਦਾ ਹੁੰਦਾ। ਤੇ ਇਦਾਂ ਕਰ, ਉਹ ਦਿਲਬਾਗ ਨਾ ਵਾਹੁਣ ਡਿਆ ਟਰੈਕਟਰ, ਇਹਨਾਂ ਕੋਲ ਦੋ ਆ।
ਆਹੋ। ਅੱਛਾ।
ਤੇ ਇੱਕ ਦੀਆਂ ਨਾ ਬ੍ਰੇਕਾਂ ਬਰੂਕਾਂ ਪਤਾ ਨਹੀਂ ਕੰਮ ਨਹੀਂ ਉਹ ਕਰਦੀਆਂ।
ਅੱਛਾ।
ਮੈਨੂੰ ਕਹਿਣ ਡਿਆ ਸੀ, ਤੇ ਮੈਂ ਉਹਦਾ ਕਿਹਾ ਨਹੀਂ ਵੀ ਉਹਨੇ ਦੁਕਾਨ ਖੋਲ੍ਹਣੀ ਆ।
ਹੂੰ।
ਤੇ ਤੂੰ ਇਦਾਂ ਕਰ, ਉਹ ਕੋਲ ਚੱਲ ਜਾ।
ਠੀਕ ਆ।
ਤੇ ਉਹਨੂੰ ਕਿਹਾ ਵੀ ਮੈਂ ਟਰੈਕਟਰ ਦਾ ਕੰਮ ਕਰਨਾ ਵਾ ਸ਼ੁਰੂ, ਤੇ ਮੈਨੂੰ ਟਰੈਕਟਰ ਦੱਸ ਜਿਹੜਾ ਤੇਰਾ ਖਰਾਬ ਆ।
ਤੇ ਕੰਮ ਤੇ ਉਹ ਮੈਂ ਕਿਹਾ ਸ਼ਹਿਰੋਂ ਕਰਾਉਂਦਾ ਹੁੰਦਾ ਸਾਰਾ।
ਉਹ ਕੋਈ ਗੱਲ ਨਹੀਂ, ਉਹਨੂੰ ਮੈਂ ਕਹਿ ਦੂੰਗਾ ਫੋਨ ਤੇ ਵੀ, ਜੇ ਤੇ ਨਾ ਨਾ ਮੰਨੂਗਾ ਤੇ ਤੂੰ ਮੈਨੂੰ ਫੋਨ ਕਰਦੀ ਤੇ ਮੇਰੀ ਗੱਲ ਕਰਾ ਦੀ।
ਹੂੰ ਹੂੰ ਚੱਲ ਕੋਈ ਗੱਲ ਨਹੀਂ, ਮੈਂ ਫਿਰ ਹੋ ਗਿਆ ਵਾਂ,
ਆਹੋ, ਤੇ ਚੱਲ ਜਾ ਉੱਥੇ ਹੀ।
ਮੈਂ ਕਰਦਾ ਵਾਂ ਗੱਲ, ਜੇ ਤੇ ਮੰਨ ਜਾਊਗਾ ਨਾ ਤੇ ਫਿਰ ਸਭ ਤੋਂ ਵਧੀਆ।
ਆਹੋ, ਮੰਨ ਜਾਣਾ ਉਹਨੇ, ਉਹ ਬੰਦਾ ਚੰਗਾ ਵਾ, ਮੰਨ ਜਾਣਾ ਉਹਨੇ।
ਉਦਾਂ ਵੀ ਬਹਿੰਦਾ ਖਲੋਂਦਾ ਬੰਦਿਆਂ 'ਚ, ਹੋਰਨਾਂ ਨੂੰ ਵੀ ਦੱਸੂਗਾ।
ਆਹੋ, ਤੇ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਫੋਨ ਕਰ ਹੀ ਦਿੰਦਾ ਤੇਰੇ ਜਾਂਦੇ ਜਾਂਦੇ ਉੱਥੇ।
ਮੈਂ ਆ ਗਿਆ ਫਿਰ ਹੋ ਕੇ। ਹੈਂ, ਠੀਕ।
ਆਹ ਜਾ ਹੋ ਗਿਆ। ਉਹ ਚੱਲ ਵਿਚਾਰੇ ਦਾ ਕੰਮ ਸ਼ੁਰੂ ਹੋ ਜਾਊਗਾ। ਦਸ ਵਜੇ ਦੂਜਾ ਭਰਾ ਨੌਕਰੀ ਕਰਦਾ ਵਾ ਤੇ ਤੂੰ ਉਹਦਾ ਸਾਥ ਦੇਈ ਜਾ ਵਿਚਾਰੇ ਦਾ। ਡੰਗਰ ਇਹ ਸਾਂਭਣ ਡਿਆ ਵਾ, ਨਾਲ ਦੀ ਨੂੰ ਵੀ ਦੱਸਣ ਡਿਆ ਪਿੰਡ ਨਹੀਂ ਜਾਣ ਦਿੰਦੇ। ਕੀ ਕਰੇ ਯਾਰ ਬੰਦਾ ਹੁਣ? ਜੇ ਘਰ ਜਾ ਕੇ ਇਹਨਾਂ ਦੀ ਗੱਲ ਕਰੇ ਤੇ ਫਿਰ ਉਹਨਾਂ ਨੇ ਕਹਿਣਾ ਵੀ ਤੂੰ ਦੂਜੀ ਪੱਤੀ ਆਣ ਕੇ ਗੱਲ ਕਰਨਾ ਸਾਡੇ ਘਰ 'ਚ। ਚੱਲ ਕੋਈ ਗੱਲ ਨਹੀਂ, ਇਹਦਾ ਸਾਥ ਦਿੰਨੇ ਆ ਤਗੜੇ ਹੋ ਕੇ। ਜੇ ਪੈਸੇ ਧੇਲੇ ਦੀ ਲੋੜ ਹੋਊਗੀ ਤੇ ਮੈਂ ਫੜਾ ਕੇ ਆਉਂਗਾ ਫਿਰ।
ਦਿਲਬਾਗ ਪਹਿਲੀ ਵਾਉਂ ਤੇ ਡਿਆ ਵਾ, ਇਹਨੂੰ ਪੁੱਛਾਂ ਕਿ ਬੜਾ ਨਾ ਪੁੱਛਾਂ? ਮੈਨੂੰ ਤਾਂ ਝਾਕਾ ਜਿਹਾ ਹੀ ਲੱਗਣ ਡਿਆ ਵਾ, ਪਤਾ ਨਹੀਂ ਇਹਨੇ ਪੁੱਛੇ ਨਾ ਮੁੜ ਕੇ ਵੀ ਤੈਨੂੰ ਕਿਹਨੇ ਕਿਹਾ ਵਾ ਵੀ ਟਰੈਕਟਰ ਦਾ ਕੰਮ ਕਰਨ ਵਾਲਾ। ਪਰ ਜੇ ਨਾ ਪੁੱਛਿਆ ਤੇ ਮੁੜ ਕੇ ਕੰਮ ਵੀ ਹੱਥੋਂ ਜਾਣਾ, ਤੇ ਜੇ ਕਿਤੇ ਇਹਦੇ ਟਰੈਕਟਰ ਦਾ ਕੰਮ ਸਹੀ ਕਰਤਾ ਨਾ ਮੈਂ, ਤੇ ਇਹਨੇ ਦੱਸਣਾ ਬੜੇ ਬੰਦਿਆਂ ਨੂੰ ਆ। ਇਹਦੀ ਵਾਗ ਵੀ ਚੰਗੀ ਉਦਾਂ ਵੈ। ਪੁੱਛ ਹੀ ਲੈਣਾ ਵਾ, ਕਦੀ ਨਾ ਕਦੀ ਤੇ ਕੰਮ ਸ਼ੁਰੂ ਕਰਨਾ ਹੀ ਆ। ਕੀ ਪਤਾ ਮਹਾਰਾਜ ਨੇ ਕੋਈ ਬਹਾਨਾ ਨਹੀਂ ਬਣਾਇਆ। ਦਿਲਬਾਗ ਭਾ, ਹੋਰ ਭਾ ਠੀਕ ਠਾਕ?
ਬਾ ਵਧੀਆ ਵਧੀਆ, ਤੁਸੀਂ ਸੁਣਾਓ?
ਕਿੰਨਾ ਕੰਮ ਰਹਿ ਗਿਆ?
ਬਾ ਮੁੱਕ ਗਿਆ ਕੰਮ।
ਉੱਥੇ ਆਓ, ਤੁਹਾਡੇ ਨਾਲ ਗੱਲ ਕਰਨੀ ਸੀ ਮਾੜੀ ਜੀ।
ਚਲੋ ਬਹੁਤ ਬੰਬੀ ਮੈਂ ਆ ਗਿਆ।
ਹੈਂ, ਆ ਜਾਓ ਆ ਜਾਓ। ਸਵੇਰੇ ਸਵੇਰੇ ਕੰਮ ਨੂੰ ਲੱਗੇ ਫਿਰ ਅੱਜ? ਹੈਂ,
ਕੀ ਕਰਨਾ ਫਿਰ, ਮੈਂ ਕਰ ਲਈ ਥੋੜਾ ਬਹੁਤਾ ਕਰਨ ਵਾਲਾ ਜੇ।
ਹਾਂ, ਨਹੀਂ ਨਹੀਂ ਵਧੀਆ ਵਾ।
ਹੂੰ।
ਪੱਠੇ ਬੀਜਣ ਦੇ ਹੋ?
ਓਏ ਆਹੋ ਯਾਰ, ਪੱਠੇ ਮੈਂ ਇਰਾਦਾ ਸੀ ਪਹਿਲਾਂ ਕਣਕ ਦਾ, ਮੁੜ ਕੇ ਮੈਂ ਚੱਲ ਪੱਠੇ ਬੀਜਦੇ ਨੇ, ਕਣਕ ਲੇਟ ਹੋਈ ਗਈ ਹੈ।
ਅੱਛਾ, ਹਾਂ ਚਲੋ ਵਧੀਆ ਵਾ, ਕੰਮ ਜਿਹੜਾ ਨਿਬੜਦਾ ਚੰਗਾ ਹੀ ਹੈਗਾ।
ਆਹ ਹੋਰ ਸੁਣਾ ਤੂੰ ਕਿਦਾਂ, ਕਣਕ ਕੁਣਕ ਬੀਜੀ ਨੇ?
ਕਣਕ ਦਾ ਤਾਂ ਨਿਬੜ ਗਿਆ ਕੰਮ ਸਾਰਾ।
ਹਾਂ।
ਹਾਂ, ਹੋ ਗਿਆ ਹਿਸਾਬ ਸੂਬ ਸਾਰਾ ਹੋ ਗਿਆ ਵਾ।
ਅੱਛਾ ਅੱਛਾ।
ਹੁਣ ਵੇਖਦੇ ਆ, ਪਾਣੀ ਲਾਉਂਦੇ ਆ ਫਿਰ।
ਲਾਇਆ ਨੀ ਪਾਣੀ ਅਜੇ?
ਨਾ ਜਿੰਨ ਲਾਇਆ ਜੇ ਤੇ ਥੋੜਾ ਟਾਈਮ ਹੋਇਆ ਵਾ।
ਠੀਕ ਠੀਕ। ਤੇ ਕਿੱਧਰ ਆਉਣੇ ਹੋਏ?
ਆਉਣਾ ਯਾਰ ਕੀ ਆ, ਮੈਂ ਨਾ ਅਸਲ 'ਚ ਗੱਲ ਕਰਨ ਆਇਆ ਤੁਹਾਡੇ ਨਾਲ।
ਹੈਂ?
ਗੱਲ ਇਦਾਂ ਸੀਗੀ ਵੀ ਪੈਲੀ ਦਾ ਤੇ ਕੰਮ ਚਲੋ ਹੁਣ ਨਿਬੜ ਹੀ ਗਿਆ, ਕਣਕਾਂ ਬੀਜੀਆਂ ਗਈਆਂ ਵਾ।
ਅੱਛਾ ਅੱਛਾ।
ਤੇ ਮੈਂ ਸੋਚਣ ਡਿਆ ਸੀਗਾ ਵੀ ਟਰੈਕਟਰਾਂ ਦਾ ਕੰਮ ਮੈਂ ਕਰ ਲੈਣਾ ਰਿਪੇਅਰ ਦਾ।
ਠੀਕ ਆ।
ਤੇ ਪਤਾ ਲੱਗਾ ਸੀ ਕਿਤੇ ਟਰੈਕਟਰ ਦੀਆਂ ਬ੍ਰੇਕਾਂ ਨਹੀਂ ਆ ਠੀਕ, ਤੇ ਮੈਂ ਕਿਹਾ ਮੈਂ ਕਰਦਾ ਠੀਕ।
ਆਹੋ, ਆ ਤੇ ਆ ਠੀਕ ਆ, ਘਰ ਖਲੋਤਾ ਦੂਜਾ।
ਅੱਛਾ।
ਤੇ ਉਹ ਲੈ ਜੀ, ਉਹਦੀਆਂ ਨੀ ਯਾਰ ਬ੍ਰੇਕਾਂ ਬਰੂਕਾਂ ਨਾ ਆਪੇ ਲੱਗ ਜਾਂਦੀਆਂ, ਆਪੇ ਹਟ ਜਾਂਦੀਆਂ, ਆਪੇ ਲੱਗਣ ਲੱਗ ਪੈਂਦੀਆਂ। ਇੱਕ ਪਾਸੇ ਅੰਦਰ ਨੂੰ ਖਿੱਚਦਾ ਟਰੈਕਟਰ ਮੁੜ ਕੇ।
ਅੱਛਾ, ਕੋਈ ਗੱਲ ਨਹੀਂ, ਮੈਂ ਵੇਖ ਦੂੰਗਾ।
ਆਹ। ਜੋਬਨ, ਉਦਾਂ ਨਾ ਕੰਮ ਤੇ ਨਹੀਂ ਮੈਂ ਕਦੀ ਕਰਾਇਆ ਪਿੰਡੋਂ।
ਅੱਛਾ।
ਤੇ ਤੈਨੂੰ ਪਤਾ ਹੀ ਹੈ, ਮੈਂ ਸ਼ਹਿਰੋਂ ਕੰਮ ਕਰਾਉਣਾ ਜਿੰਨਾ ਵੀ ਕਰਾਉਣਾ ਵਾ।
ਹਾਂਜੀ ਹਾਂਜੀ, ਮੈਨੂੰ ਪਤਾ ਵਾ।
ਚੱਲ ਹੁਣ ਤੂੰ ਕੰਮ ਕਰਨ ਲੱਗਾ ਸ਼ੁਰੂ, ਤੇ ਮੇਰਾ ਵੀਰ ਨਾ ਵੇਖ ਲਾ, ਖੋਲ ਲਾ ਤੇ ਕੰਮ ਚੰਗਾ ਕਰੀ। ਮੁੜ ਕੇ ਗਾਂ ਕੋਈ ਚੀਜ਼ ਦਵਾਂਗੇ ਤੈਨੂੰ ਫੇਰ ਟਰੈਕਟਰ ਟੂਟਾਂ ਦਾ ਹੁਣ ਕੰਮ ਤੇ ਕਰਨਾ ਹੀ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ। ਮੈਂ ਯਾਰ ਮੇਰਾ ਇਰਾਦਾ ਇਹ ਸੀਗਾ ਵੀ ਚੱਲ ਮੈਂ ਵਿਹਲਾ ਹੀ ਰਹਿਣਾ ਵਾ। ਹੁਣ ਪੈਲੀ ਦਾ ਕੰਮ ਤੁਹਾਨੂੰ ਪਤਾ ਕਿੰਨਾ ਕੁ ਵਾ, ਕਣਕ ਬੀਜ ਕੇ ਵਿਹਲੇ ਆ, ਝੋਨਿਆਂ ਵਾਰੀ ਹੁੰਦਾ ਚਲੋ ਮਸਾ ਵੱਧ ਤੇ ਬੰਦਾ ਟਾਈਮ ਤੇ ਕੱਢ ਹੀ ਲੈਂਦਾ ਵਾ।
ਹੂੰ।
ਤੇ ਮੈਂ ਕਿਹਾ ਚੱਲ ਓਨਾ ਕੁ ਕੰਮ ਫੜ ਲਿਆ ਕਰਾਂਗੇ ਜਿੰਨਾ ਕੁ ਹੋ ਜੇ। ਤੇ ਕੋਈ ਗੱਲ ਨਹੀਂ, ਮੈਂ ਲੈ ਜਾ ਫਿਰ ਘਰੋਂ ਟਰੈਕਟਰ।
ਕੋਈ ਨਹੀਂ, ਲੈ ਜਾ ਘਰੋਂ ਟਰੈਕਟਰ ਤੇ ਮੇਰਾ ਵੀਰ ਜੀ ਵਧੀਆ ਕੰਮ ਕਰੀ।
ਹੈਂ, ਕੋਈ ਗੱਲ ਨਹੀਂ।
ਹੋਰ ਵੀ ਆਪਣੇ ਮਿੱਤਰ ਵਾਹਵਾ ਹੈਗੇ ਆ, ਉਹਨਾਂ ਨੂੰ ਵੀ ਕਹਿ ਕੂ ਦਾਂਗੇ ਜੇ ਚ- ਕੰਮ ਚੰਗਾ ਕਰੇਗਾ ਤੇ।
ਹਾਂਜੀ ਹਾਂਜੀ, ਤੁਸੀਂ ਇੱਕ ਵਾਰੀ ਕੰਮ ਵੇਖ ਲਓ, ਜੇ ਤੁਹਾਨੂੰ ਮਨਪਸੰਦ ਹੋਊਗਾ ਨਾ ਤੇ ਫਿਰ ਹੋਰ ਬਾਕੀ ਲੋਕਾਂ ਨੂੰ ਦੱਸ ਦਾਂਗੇ।
ਠੀਕ ਆ, ਚੱਲ ਠੀਕ ਆ ਮੇਰਾ ਵੀਰ, ਲੈ ਜੀ ਤੇ ਘਰੋਂ ਟਰੈਕਟਰ ਲੈ ਜਾ, ਘਰੋਂ ਲੈ ਜੀ ਟਰੈਕਟਰ।
ਠੀਕ ਆ, ਮੈਂ ਲੈ ਜਾਣਾ ਘਰੋਂ ਟਰੈਕਟਰ। ਹੈਂ, ਠੀਕ।
ਕੋਈ ਯਾਰ ਭਰਾ ਤੇ ਭਾਵੇਂ ਵੇਖ ਲੈ ਇਹਦਾ ਨੌਕਰੀ ਕਰਦਾ ਵਾ, ਪਰ ਇੱਥੋਂ ਪਤਾ ਲੱਗਦਾ ਨਾ ਘਰ 'ਚ ਹੋਣ ਕੀ ਡਿਆ। ਚਲੋ ਕੋਈ ਗੱਲ ਨਹੀਂ, ਤਾਂ ਕੀ ਕਰਨ ਦੇ ਨੇ ਕੰਮ ਵੀ ਉਹਨੂੰ ਵੇਹਨੇ ਨਾਲੇ ਕਿੱਦਾਂ ਦਾ ਕੰਮ ਕਰਦਾ। ਹੋਰ ਵੀ ਕਹਿ ਦਾਂਗੇ ਮੁੰਡਿਆਂ ਨੂੰ, ਬਥੇਰੇ ਵਿਚਾਰੇ ਕੰਮ ਕੁਮ ਕਰਾਉਣ ਵਾਲੇ। ਚਲੋ।
ਚੱਲ ਇੰਨਾ ਕੁ ਕੰਮ ਤੇ ਵਧੀਆ ਹੋ ਗਿਆ ਵੀ ਦਿਲਬਾਗ ਮੰਨ ਗਿਆ ਵਾ। ਇਹ ਆ ਵੀ ਹੁਣ ਕੰਮ ਵਧੀਆ ਜਿਹਾ ਕਰਕੇ ਦੱਸੂਗਾ ਜਿਹੜਾ ਬੰਦਾ ਹੋਰ ਲੋਕਾਂ ਨੂੰ ਵੀ ਦੱਸੇ। ਸ਼ੁਕਰ ਆ ਪਰਮਾਤਮਾ, ਤੂੰ ਵੀ ਕਿਤੇ ਕੋਈ ਟਹਿਣੀ ਨਿਵਾਈ ਆ। ਇੰਨੇ ਨਾਲ ਇਹ ਆ ਵੀ ਚੱਲ ਥੋੜਾ ਬਹੁਤਾ ਘਰ ਦਾ ਖਰਚਾ ਤੁਰਿਆ ਰਹੂਗਾ ਨਾ, ਕੋਈ ਗਲਤ ਨਾ ਕਰੂਗਾ। ਪਹਿਲਾਂ ਤੇ ਲਵਲੀ ਨੂੰ ਦੱਸਣਾ, ਫਿਰ ਜੋਤ ਨੂੰ ਦੱਸਣਾ ਘਰ ਜਾ ਕੇ, ਏਡੀ ਵੱਡੀ ਖੁਸ਼ਖਬਰੀ ਆ।
ਉਹ ਮੈਂ ਤੇ ਤੈਨੂੰ ਅੱਗੇ ਕਹਿਣ ਡਿਆ ਸੀ ਵੀ ਉਹਨੇ ਮੰਨ ਜਾਣਾ ਵਾ। ਉਹ ਨਾਲੇ ਉਹ ਬੰਦਾ ਚੰਗਾ ਵਾ। ਅੱਛਾ ਅੱਛਾ, ਕੀ ਆਖਣ ਡਿਆ? ਘਰੋਂ ਲੈ ਜਾਓ? ਤੇ ਤੂੰ ਘਰੋਂ ਲੈ ਜਾ ਉਹਨਾਂ ਦੇ, ਤੇ ਨਾਲੇ ਰੱਬ ਦਾ ਨਾਂ ਲੈ ਕੇ ਨਾ ਤੂੰ ਕੰਮ ਸ਼ੁਰੂ ਕਰ। ਜੇ ਲੋੜ ਪਊਗੀ ਨਾ ਕਿਸੇ ਚੀਜ਼ ਦੀ ਤੇ ਤੂੰ ਮੈਨੂੰ ਫੋਨ ਕਰ ਦੀ। ਚੱਲ ਠੀਕ ਆ, ਠੀਕ ਆ, ਓਕੇ। ਚੱਲ ਵਿਚਾਰੇ ਨੂੰ ਟਰੈਕਟਰ ਮਿਲ ਗਿਆ ਤੇ ਕਿੰਨਾ ਖੁਸ਼ ਵਾ। ਚੱਲ ਨਾਲੇ ਕੰਮ ਕਰੂਗਾ ਤੇ ਨਾਲੇ ਉਹਨਾਂ ਨੂੰ ਪਤਾ ਹੋਊ ਵੀ ਕਿੱਦਾਂ ਦਾ ਕੰਮ ਕਰਦਾ ਵਾ।
ਜੋਤ, ਉਰੇ ਆ, ਗੱਲ ਸੁਣੋ ਮੇਰੀ।
ਹਾਂਜੀ।
ਮੈਂ ਕਿਹਾ ਵੇਖ ਲਾ ਮਹਾਰਾਜ ਦੀ ਕਿੰਨੀ ਕਿਰਪਾ ਹੋਈ ਆ, ਟਰੈਕਟਰ ਮਿਲ ਗਿਆ ਵਾ ਪਹਿਲਾਂ।
ਅੱਛਾ।
ਤੇ ਬ੍ਰੇਕਾਂ ਬਰੂਕਾਂ ਦਾ ਕੰਮ ਥੋੜਾ ਬਹੁਤਾ ਹੈਗਾ ਵਾ ਇਹਦਾ, ਤੇ ਉਹ ਕਹਿੰਦਾ ਕਹਿੰਦਾ ਜੇ ਕੋਈ ਹੋਰ ਵੀ ਕੰਮ ਹੋਊਗਾ ਤਾਂ ਵੇਖ ਲਈ।
ਚੱਲ ਕੋਈ ਨਹੀਂ, ਜੇ ਅਸੀਂ ਕੰਮ ਵਧੀਆ ਕਰਾਂਗੇ ਕੋਈ ਨਾ ਕੋਈ ਗਾਹਕ ਤੇ ਤੁਰਿਆ ਹੀ ਰਹਿਣਾ ਵਾ।
ਹੂੰ।
ਬਾਕੀ ਸਾਡੇ ਕੰਮ ਤੇ ਡਿਪੈਂਡ ਹੁੰਦਾ ਵਾ ਅਸੀਂ ਕਿੱਦਾਂ ਕਰਦੇ।
ਮੈਂ ਵੀ ਸੋਚਣ ਡਿਆ ਵੀ ਚੱਲ ਜੇ ਉਦੋਂ ਕੀਤਾ ਸੀਗਾ, ਚਲੋ ਲਵਲੀ ਨੇ ਬੜਾ ਸਾਥ ਦਿੱਤਾ ਵਾ, ਤੇ ਇਹ ਆ ਵੀ ਕੰਮ ਤੋਰੀ ਪਊਗਾ।
ਹੋਰ ਹੋਰ।
ਹਨਾ, ਤੇ ਤੁਸੀਂ ਕੋਈ ਗੱਲ ਨਹੀਂ, ਇਦਾਂ ਕਰੋ ਚਾਹ ਬਣਾ ਕੇ ਲਿਆਓ ਮੇਰੇ ਵਾਸਤੇ, ਤੇ ਨਾਲੇ ਮੈਂ ਕਰਾਂ ਫਿਰ ਖੋਲਾਂ ਇਹਨੂੰ। ਹੈ ਆ ਕਰੋ ਕਰੋ, ਮੈਂ ਖੋਲਾਂ।
ਕੋਈ ਨਹੀਂ, ਤੁਸੀਂ ਕਰ ਲਓ, ਮੈਂ ਲਿਆਉਂਦੀ।
ਚੱਲ ਮਹਾਰਾਜ ਹੁਣ ਕਿਰਪਾ ਕਰਨ ਤੇ ਚੰਗਾ ਚੰਗਾ ਵਧੀਆ ਐ ਠੀਕ ਹੋ ਜੇ, ਤੇ ਚੱਲ ਗਾਂਹ ਵੀ ਉਹ ਕਿਸੇ ਨੂੰ ਦੱਸਣ ਵਾਲਾ ਬਣੂਗਾ। ਕਰੀਏ ਸ਼ੁਰੂ।
ਚਾਹ ਡਈ ਆ ਮੰਗਣ, ਚਾਹ ਤੇ ਹੈਗੀ ਆ, ਥੋੜਾ ਟਾਈਮ ਹੋਇਆ ਜੇ ਬਣਾਈ ਨੂੰ, ਗਰਮ ਕਰ ਹੀ ਦਿੰਦੀ। ਕੱਪ ਕੁੱਪ ਕੱਢ ਲੈਣੀ ਆ, ਕੋਈ ਹੋਰ ਨਾ ਆ ਜੇ ਲਾਗੇ। ਬਣ ਜਾ।
ਨਹੀਂ ਮੇਰੀ ਗੱਲ ਸੁਣ ਹਾਂ, ਜੋਬਨ ਟਰੈਕਟਰ ਕਿਹਦਾ ਲੈ ਕੇ ਆਇਆ ਵਾ?
ਉਹ ਮੰਮੀ ਜੀ ਕਿਸੇ ਦਾ ਠੀਕ ਕਰਨ ਵਾਲਾ ਸੀ ਤੇ ਉਹਨਾਂ ਨੇ ਦਿੱਤਾ ਸੀ, ਕਹਿੰਦੇ ਵੀ ਠੀਕ ਕਰ ਦਿਓ ਇਹਨੂੰ।
ਇਹ ਕੰਮ ਕਦੋਂ ਦਾ ਸ਼ੁਰੂ ਕਰ ਲਿਆ ਇਹਨੇ?
ਮੰਮੀ ਜੀ ਅਜੇ ਹੁਣੇ ਹੀ ਕਹਿੰਦੇ ਸੀ, ਇੱਕ ਦੋ ਦਿਨ ਪਹਿਲਾਂ ਸਲਾਹ ਹੋਈ ਸੀ ਇਹਨਾਂ ਦੀ ਤੇ ਕਹਿੰਦੇ ਸੀ ਵੀ ਕੋਈ ਨਾ ਕੋਈ ਕੰਮ ਕਰ ਲਈਏ, ਘਰ ਦਾ ਸਰਦਾ ਨਹੀਂ ਹੈਗਾ।
ਤੇ ਸਲਾਹ ਕਿਹਦੇ ਨਾਲ ਕੀਤੀ? ਅਸੀਂ ਮਾਂ ਪਿਓ ਮਰ ਗਏ ਹਾਂ ਸਲਾਹ ਕਰਨ ਵਾਲੇ, ਜਿਹੜਾ ਤੇਰੇ ਨਾਲ ਸਲਾਹ ਕਰਦਾ ਤੇ ਤੁਰ ਪੈਂਦਾ ਵਾ। ਜਦੋਂ ਕੋਈ ਅਬੀ ਨਬੀ ਪੈਂਦੀ ਆ ਫਿਰ ਸਾਡੇ ਵੱਲ ਦੌੜੇ ਆਉਂਦੇ ਜੇ।
ਕੋਈ ਨਹੀਂ ਮੰਮੀ ਜੀ, ਤੁਹਾਨੂੰ ਵੀ ਦੱਸ ਦਿੰਦੇ ਆ, ਅਜੇ ਤੇ ਕੰਮ ਸ਼ੁਰੂ ਹੀ ਕੀਤਾ ਵਾ।
ਹੁਣ ਕਦੋਂ ਦੱਸਣਾ ਵਾ? ਕੰਮ ਤੇ ਸ਼ੁਰੂ ਹੋ ਗਿਆ। ਨਾਲੇ ਮੇਰੀ ਸੁਣ ਗੱਲ, ਉਧਰ ਸੌ ਚੀਜ਼ ਵਾਸਤੇ ਹੀ ਰੱਖਣੀ ਹੁੰਦੀ ਆ ਤੇ ਤੁਸੀਂ ਹੋਰ ਖਲਾਰਾ ਪਾਤਾ, ਉਥੇ ਕਾਲ ਖੰਤਰੀ ਤੇ ਤੇਲ ਖਲਾਰ ਛੱਡੋਗੇ ਨਾ, ਇਹ ਕੰਮ ਨਹੀਂਗਾ ਬਣਨਾ।
ਮੰਮੀ ਜੀ ਅਸੀਂ ਵੀ ਤੇ ਕੋਈ ਨਾ ਕੋਈ ਕੰਮ ਕਰਨਾ ਵਾ। ਹੁਣ ਸੰਦੀਪ ਤੇ ਦਲਜੀਤ ਭਾਜੀ ਨੌਕਰੀ ਕਰਦੇ ਨੇ ਤੇ ਅਸੀਂ ਕੀ ਕਰੀਏ? ਦੁੱਧ ਤੋਂ ਸਾਡਾ ਗੁਜ਼ਾਰਾ ਨਹੀਂ ਹੁੰਦਾ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਈਦਾ ਵਾ ਤੇ ਸਰਦਾ ਹੈ ਨਹੀਂ ਆ। ਅਨਮੋਲ ਸਿਆਣਾ ਹੋਣ ਡਿਆ ਵਾ, ਹੋਰ ਪੰਜਾਂ ਸਾਲਾਂ ਨੂੰ ਸਾਨੂੰ ਪੈਸੇ ਦੀ ਲੋੜ ਆ, ਅਸੀਂ ਫਿਰ ਦੱਸੋ ਕਿੱਦਾਂ ਸਾਰੀ।
ਜੇ ਸੰਦੀਪ ਤੇ ਦਲਜੀਤ ਨੌਕਰੀ ਕਰਦੇ ਆ ਨਾ, ਉਹ ਸਾਡੀ ਦੋਵਾਂ ਜੀਆਂ ਦੀ ਸਲਾਹ ਲੈਂਦੇ ਆ। ਤੁਸੀਂ ਸਲਾਹ ਲਈ ਸਾਡੀ? ਤੁਸੀਂ ਆਪਣੀਆਂ ਮਰਜ਼ੀਆਂ ਕੀਤੀਆਂ, ਫੇਰ ਕਹਿਣਾ ਵਾ ਵੀ ਮੰਮੀ ਡੈਡੀ ਨਹੀਂ ਚੰਗੇ। ਉਹਨਾਂ ਦੋਵਾਂ ਜਾਣਿਆਂ ਦਾ ਸਾਥ ਦਿੰਦੇ ਆ, ਅਸੀਂ ਤਾਂ ਸਾਥ ਫੇਰ ਉਹਦਾ ਹੀ ਦੇਣਾ ਜਿਹੜਾ ਸਾਨੂੰ ਪੁੱਛ ਕੇ ਤੁਰਦਾ ਵਾ। ਜਿੰਨੇ ਸਾਨੂੰ ਪੁੱਛਣਾ ਨਹੀਂ, ਦੱਸਣਾ ਨਹੀਂ, ਉਹਦਾ ਸਾਥ ਕੀ ਦਈਏ? ਹੁਣ ਆਪਣੀਆਂ ਮਰਜ਼ੀਆਂ ਹੀ ਡਏ ਜੇ ਨਾ ਕਰਨਾ।
ਮੰਮੀ ਜੀ ਅਸੀਂ ਕੰਮ ਹੀ ਸ਼ੁਰੂ ਕੀਤਾ ਵਾ, ਅਸੀਂ ਕਿਹੜਾ ਕੁਛ ਮਾੜਾ ਕਰਤਾ ਵਾ? ਨਾਲੇ ਤੁਹਾਨੂੰ ਵੀ ਪਤਾ ਵਾ ਇਹ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋ ਕੇ ਫਿਰ ਜਦੋਂ ਸ਼ਾਮੀ ਘਰ ਆਉਂਦੇ ਸੀ ਤੇ ਫਿਕਰ ਰਹਿੰਦੀ ਸੀ ਵੀ ਜੋਤ ਘਰ ਦਾ ਕਿੱਦਾਂ ਸਰੇਗਾ। ਕੱਲ੍ਹ ਨੂੰ ਤੁਹਾਨੂੰ ਵੀ ਪਤਾ ਵਾ ਵੀ ਸੌ ਲੋੜਾਂ ਵਾ, ਕਦੇ ਨਾ ਕਦੇ ਤੇ ਕੁਛ ਨਾ ਕੁਛ ਸ਼ੁਰੂ ਕਰਨਾ ਹੀ ਪੈਣਾ ਸੀ।
ਜਦੋਂ ਦੀ ਤੂੰ ਆਈ ਆ ਨਾ, ਤੂੰ ਤਾਂ ਉਹਨੂੰ ਵੀ ਸ਼ਦਾਈ ਕਰ ਛੱਡਿਆ ਵਾ।
ਆਪਣੀਆਂ ਮਰਜ਼ੀਆਂ ਕਰਦੀ ਆ, ਆਹ ਕੰਮ ਨਹੀਂ ਤਾਂ ਆਹ ਕਰ ਲਈਏ, ਏਦਾਂ ਨਹੀਂ ਪੂਰੀਆਂ ਪੈਂਦੀਆਂ ਹੁੰਦੀਆਂ। ਘਰ ਦੇ ਜੀ ਸਾਰੇ ਭਾਲੀਏ ਨਾ ਤੇ ਫੇਰ ਕੰਮ ਸ਼ੁਰੂ ਕਰੀਏ, ਫੇਰ ਹੀ ਬਰਕਤ ਰਹਿੰਦੀ ਆ।
ਮੰਮੀ ਜੀ, ਮੈਂ ਕਿਹੜਾ ਪੇਕੇ ਲੈ ਜਾਣਾ ਵਾ, ਮੈਂ ਤੇ ਇੱਥੇ ਹੀ ਵਰਤਣਾ ਵਾ। ਨਾਲੇ ਮੈਂ ਕਿਹੜਾ ਉਹਨਾਂ ਨੂੰ ਪੁੱਠੀ ਕੋਈ ਸਲਾਹ ਦਿੱਤੀ ਆ? ਜਦੋਂ ਪਹਿਲਾਂ ਕੁਆਰੇ ਸੀ ਉਦੋਂ ਗੱਲ ਹੋ ਰਹੀ, ਹੁਣ ਅਸੀਂ ਵੀ ਤੇ ਮਾਂ ਪੁੱਤ ਨਾਲ ਹੈਗੇ ਆ, ਸਾਡੇ ਵੀ ਤੇ ਆਪਣੇ ਖਰਚੇ ਆ। ਹੁਣ ਉਹਨੂੰ ਮੁੰਡੇ ਨੂੰ ਰੋਜ਼ ਕੋਈ ਨਾ ਕੋਈ ਚੀਜ਼ ਸਕੂਲ ਚਾਹੀਦੀ ਹੁੰਦੀ ਆ। ਤੁਹਾਨੂੰ ਵੀ ਪਤਾ ਵਾ, ਬੱਚਿਆਂ 'ਚ ਬੇਇੱਜ਼ਤੀ ਹੁੰਦੀ ਆ ਨਾ ਸਕੂਲ ਚੀਜ਼ ਮਿਲੇ ਤੇ ਫਿਰ ਕਹਿੰਦੇ ਆ ਮਾਂ ਪਿਓ ਨੂੰ ਵੱਡੇ ਸਕੂਲ ਪਾਉਣ ਦਾ ਚਾਅ ਸੀ, ਚੀਜ਼ਾਂ ਨਹੀਂ ਪੂਰੀਆਂ ਕਰ ਸਕਦੇ ਤੇ ਕਿਉਂ ਪਾਇਆ? ਕੁਛ ਨਾ ਕੁਛ ਤੇ ਕਰਨਾ ਹੀ ਆ ਅਸੀਂ।
ਤੂੰ ਹਾਂ ਕਿੱਦਾਂ ਦੀ ਗੱਲ ਕਰਨ ਡਈ ਆ ਵੀ ਚੀਜ਼ ਚਾਹੀਦੀ ਆ? ਸਾਰਾ ਖਰਚਾ ਤੇ ਦਲਜੀਤ ਕਰਨ ਡਿਆ ਵਾ, ਫੀਸਾਂ ਉਹ ਦੇਣ ਡਿਆ ਵਾ, ਯੂਨੀਫਾਰਮ ਉਹ ਲੈ ਕੇ ਦਿੰਦਾ ਵਾ। ਕਿਹੜੀ ਚੀਜ਼ ਬਾਕੀ ਰਹਿ ਗਈ ਆ ਜਿਹੜੀਆਂ ਹਾਂ ਗੱਲਾਂ ਡੈ ਪਈਆਂ ਕਰਨ? ਨਾਲੇ ਉਹ ਕਰਦਾ ਵਾ ਤੇ ਨਾਲੇ ਹੁਣ ਹਾਂ ਗੱਲਾਂ ਸੁਣਾਈ ਕਰਨ ਡਈ ਆ। ਜੇ ਉਹਨਾਂ ਦੋਵਾਂ ਜੀਆਂ ਨੂੰ ਪਤਾ ਲੱਗਾ ਫਿਰ ਉਹਨਾਂ ਦਾ ਗੁੱਸਾ ਕਰਨਾ ਹੀ ਆ ਨਾ।
ਮੰਮੀ ਜੀ, ਦਲਜੀਤ ਨੇ ਸਿਰਫ ਇੱਕੋ ਵਾਰੀ ਉਹਨੂੰ ਯੂਨੀਫਾਰਮ ਲੈ ਕੇ ਦਿੱਤੀ ਆ ਜਦੋਂ ਉਹ ਨੌਕਰੀ ਤੇ ਲੱਗਿਆ ਸੀ, ਤੇ ਹੁਣ ਤੇ ਸਾਰਾ ਖਰਚਾ ਆਪ ਕਰਦੇ ਨੇ। ਨਾਲੇ ਇਹਨਾਂ ਤੇ ਇੰਨਾ ਮਾਣ ਨਾ ਕਰਿਆ ਕਰੋ। ਸੰਦੀਪ ਸੌ ਸੌ ਗੱਲ ਕਰਦੀ ਆ ਮੇਰੇ ਮੁੰਡੇ ਨੂੰ, ਮੈਂ ਤੇ ਤੁਹਾਨੂੰ ਦੱਸਦੀ ਨਹੀਂ ਆ। ਉਹ ਦਿਨ ਵੀ ਆ ਕੇ ਮੈਨੂੰ ਕਹਿੰਦਾ ਸੀ ਕਿ ਮੈਂ ਪੜਨ ਵੱਲੋਂ ਚਾਚੀ ਨੂੰ ਕਿਹਾ ਤੇ ਚਾਚੀ ਅੱਗੋਂ ਮੈਨੂੰ ਕਹਿੰਦੇ ਸੀ ਆਪਣੀ ਮਾਂ ਨੂੰ ਕਹਿ ਪੜਾ ਦੇ। ਜੇ ਤੁਹਾਨੂੰ ਇੰਨਾ ਹੀ ਆ, ਘੱਟੋ ਘੱਟ ਬੱਚਿਆਂ ਨੂੰ ਤੇ ਉਹ ਬਰਾਬਰ ਰੱਖੇ। ਤੁਸੀਂ ਉਹਨੂੰ ਕਿਉਂ ਨਹੀਂ ਸਮਝਾਉਂਦੇ? ਉਹ ਤੇ ਇਦਾਂ ਬੋਲਦੀ ਆ ਜਿਵੇਂ ਨੌਕਰੀ ਕਰਕੇ ਤੇ ਸਾਡੇ ਤੇ ਅਹਿਸਾਨ ਕਰਨ ਦੀ ਹੋਵੇ। ਕੱਲ ਨੂੰ ਉਹਨੇ ਆਪਣੇ ਵਾਸਤੇ ਪੈਸੇ ਵਰਤਨੇ ਆ, ਸਾਨੂੰ ਥੋੜੀ ਦੇ ਦੇਣੇ ਆ।
ਨਹੀਂ ਉਹ ਤਾਂ ਹੀ ਕਰਦੀ ਆ, ਤੇਰੀ ਜੋ ਜ਼ੁਬਾਨ ਏਡੀ ਲੰਮੀ ਆ। ਹੁਣ ਸਾਰੇ ਖਰਚੇ ਉਹ ਕਰਦਾ ਵਾ, ਤੇਰੇ ਮੁੰਡੇ ਦਾ ਸਾਰਾ ਖਰਚਾ ਚੁੱਕਿਆ, ਤਾਂ ਨਹੀਂ ਤੂੰ ਚੁੱਪ ਕਰਦੀ। ਤੇ ਜੇ ਨਾ ਖਰਚਾ ਕਰੇ ਤੇ ਫੇਰ ਤੂੰ ਕੀ ਕਰੇ?
ਮੰਮੀ ਜੀ ਮੰਮੀ ਜੀ, ਮੁੱਕ ਦੀ ਗੱਲ ਇਹ ਆ ਵੀ ਮੇਰੇ ਮੁੰਡੇ ਦਾ ਕੋਈ ਨਹੀਂ ਖਰਚਾ ਕਰਦਾ ਹੈਗਾ, ਅਸੀਂ ਦੋਵੇਂ ਜੀ ਆਪ ਕਰਦੇ ਆ। ਤੇ ਘਰ ਦਾ ਖਰਚਾ ਜੇ ਉਹਨੇ ਚੁੱਕਿਆ ਹੋਊਗਾ, ਤੁਹਾਡਾ ਚੁੱਕਿਆ ਹੋਊਗਾ। ਅਸੀਂ ਤੇ ਦੋਵੇਂ ਜੀ ਆਪਣਾ ਕਰਨੇ ਆ ਤੇ ਆਪਣਾ ਹੀ ਕਰਦੇ ਆ। ਤੇ ਜੇ ਬਹੁਤੀ ਗੱਲ ਆ ਨਾ ਦਲਜੀਤ ਭਾਜੀ ਹੁਣਾਂ ਨੂੰ, ਤੇ ਸਾਨੂੰ ਤੁਸੀਂ ਵੱਖਰੇ ਕਰ ਦਿਓ। ਮੁੱਕ ਦੀ ਗੱਲ ਤੇ ਇਹੀ ਆ, ਰੋਜ਼ ਰੋਜ਼ ਦੀ ਲੜਾਈ ਨਾਲੋਂ ਚੰਗਾ ਵਾ ਅਸੀਂ ਜਿੰਨਾ ਕਰਾਂਗੇ ਓਨਾ ਹੀ ਖਾਵਾਂਗੇ। ਨਾਲੇ ਤੁਹਾਡੇ ਵੀ ਦਿਲ 'ਚੋਂ ਇਹ ਗੱਲ ਨਿਕਲ ਜੂਗੀ ਵੀ ਦਲਜੀਤ ਨੇ ਸਾਰੇ ਖਰਚੇ ਚੁੱਕੇ ਆ।
ਅੱਛਾ, ਹੁਣ ਤੂੰ ਅੱਡ ਹੋਣਾ ਵਾ। ਅੱਡ ਤੇ ਤੈਨੂੰ ਮੈਂ ਚੰਗੀ ਤਰ੍ਹਾਂ ਕਰਦੀ ਆ। ਨਾਲੇ ਜਿਹੜਾ ਉਧਰ ਖਲਾਰਾ ਪਾ ਕੇ ਬੈਠਾ ਨਾ, ਉਹਦੀ ਖਬਰ ਮੈਂ ਲੈਨੀ ਆ ਵੀ ਤੂੰ ਕਿਹਨੂੰ ਪੁੱਛ ਕੇ ਖਲਾਰਾ ਪਾਇਆ ਸੀ।
ਹਾਏ ਹਾਏ ਰੱਬਾ, ਹੁਣ ਅਸੀਂ ਗਲਤ ਕੀ ਕਰਤਾ ਵਾ? ਮਹਾ ਮਹਾ ਤੇ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ, ਹੁਣ ਨਾ ਫਿਰ ਤੋਂ ਵਿਘਨ ਪੈ ਜਾਣੀ ਆ। ਬਸ ਰੱਬਾ, ਮੰਮੀ ਨਾ ਕੋਈ ਗੱਲ ਕਰ ਦੇਣ।